ਇੱਕ ਮੋਟਰਸਾਈਕਲ ਚੋਰ ਨੂੰ ਕਾਦੀਆਂ ਪੁਲਿਸ ਨੇ ਕੀਤਾ ਕਾਬੂ। ਗੱਲਬਾਤ ਦੌਰਾਨ ਐਸਐਚਓ ਕਾਦੀਆਂ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਕਾਦੀਆਂ ਦੇ ਧਰਮਪੁਰਾ ਮੁਹੱਲਾ ਦੇ ਰਹਿਣ ਵਾਲੇ ਅਜੇ ਛਾਬੜਾ ਨੇ ਪੁਲਿਸ ਨੂੰ ਦੱਸਿਆ ਕਿ ਜਦੋਂ ਆਪਣਾ ਮੋਟਰਸਾਈਕਲ ਗਲੀ ਵਿੱਚ ਖੜ੍ਹਾ ਦੇਖਣ ਲੱਗਾ ਤਾਂ ਦੋ ਨੌਜਵਾਨ ਉਸ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਤੇ ਉਸ ਨੇ ਰੌਲਾ ਪਾਇਆ ਤਾਂ ਲੋਕਾਂ ਦੀ ਭੀੜ ਇਕੱਠੀ ਹੋ ਗਈ ਤੇ ਮੌਕੇ ਤੇ ਇੱਕ ਚੋਰ ਨੂੰ ਕਾਬੂ ਕਰ ਲਿਆ ਤੇ ਦੂਜਾ ਇਸ ਦਾ ਸਾਥੀ ਭੱਜਣ ਵਿੱਚ ਫਰਾਰ ਹੋ ਗਿਆ। ਇਸ ਚੋਰ ਤੋਂ ਦੋ ਹੋਰ ਮੋਟਰਸਾਈਕਲ ਵੀ ਬਰਾਮਦ ਹੋਏ।
ਇਹ ਮੋਟਰਸਾਈਕਲ ਨਾ ਚੋਰ ਆ, ਇਹਨਾਂ ਨੇ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਕੱਲ ਵੀ ਇਹ ਮੋਟਰਸਾਈਕਲ ਚੋਰੀ ਕਰਨ ਆਏ ਸੀ ਕਾਦੀਆਂ। ਬੇਸਿਕਲੀ ਧਾਰੀਵਾਲ ਭੁੱਜੇ ਦਾ ਰਹਿਣ ਵਾਲਾ ਗੁਰਪ੍ਰੀਤ ਨਾਮ ਦਾ ਤੇ ਇਹਦੇ ਨਾਲ ਇੱਕ ਅਰਸ਼ ਮੁੰਡਾ ਆ ਤੇ ਇਹ ਦੋਨੇ ਰਲ ਕੇ ਸਕੂਟਰ, ਜਿਹੜੇ ਸਕੂਟਰ ਹੁੰਦੀਆਂ ਤੇ ਮੋਟਰਸਾਈਕਲ ਚੋਰੀ ਕਰਦੇ ਸੀ। ਇਹਨਾਂ ਚੋਂ ਕਾਬੂ ਕਰ ਲਿਆ ਤੇ ਮੋਟਰਸਾਈਕਲ ਚੋਰੀ ਦਾ ਰਿਕਵਰ ਕੀਤਾ।
ਇਸ ਤੋਂ ਇਲਾਵਾ ਵੀ ਕੋਈ ਚੋਰੀਆਂ ਕੀਤੀਆਂ ਨੇ?
ਹਾਂ, ਕੀਤੀਆਂ ਨੇ। ਇੱਕ ਮੋਟਰਸਾਈਕਲ ਹੋਰ ਇਹ ਦੱਸ ਰਿਹਾ ਵਾ, ਇੱਕ ਦੋ ਮੋਟਰਸਾਈਕਲ ਸਾਡੇ ਕੋਲ ਹੋ ਗਏ ਨੇ ਰਿਕਵਰ, ਬਾਕੀ ਹੋਰ ਵੀ ਸਾਨੂੰ ਆਸ ਆ ਕਿ ਹੋਰ ਵੀ ਕਾਫੀ ਜਿਹੜੇ ਆ ਉਹ ਬਰਾਮਦਗੀ ਸਾਨੂੰ ਹੋਏਗੀ।
ਇਸ ਤਰ੍ਹਾਂ ਦੇ ਸ਼ੈਤਾਨੀ ਅਨਸਰਾਂ ਨੂੰ ਕੀ ਮੈਸੇਜ ਦੇਵੋਗੇ?
ਨਹੀਂ, ਮੈਸੇਜ ਤੇ ਇਹੀ ਆ ਕਿ ਦੇਖੋ, ਇਹ ਤਾਂ ਕਰਨਾ ਨਹੀਂ ਚਾਹੀਦਾ। ਹੁਣ ਅਸੀਂ ਇਹ ਵੀ ਕਰਨ ਲੱਗੇ ਆ ਕਿ ਜਿਹੜਾ ਰਿਪੀਟਡਲੀ ਕਰਦਾ ਨਾ ਜੀ ਚੋਰੀਆਂ, ਉਹਨੂੰ ਅਸੀਂ ਹੋਰ ਵੀ ਸਖਤ ਧਾਰਾਵਾਂ ਦੇ ਹੇਠ ਜਿਹੜਾ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਂਗੇ।
ਇਹਨਾਂ ਪਹਿਲਾਂ ਵੀ ਕੀਤੀ ਗਈਆਂ ਕੋਈ ਚੋਰੀਆਂ ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ?
ਇਹਨਾਂ ਦਾ ਰਿਕਾਰਡ ਚੈੱਕ, ਥਾਣਾ ਸੇਖਵਾਂ ਪੈਂਦਾ, ਇਹਨਾਂ ਦਾ ਰਿਕਾਰਡ ਚੈੱਕ ਕਰ ਰਹੇ ਆਪਾਂ।